ਅਧਿਆਰਬਿੰਦਰ ਸਾਹਿਬ ਬਸ ਗੁਰੂ ਮਾਰਾ ਦਾ ਅਸ਼ੀਰਵਾਦ ਲੈਣ ਆਏ ਆ। ਨਾਮ ਕਰਨ ਆਏ ਆ। ਮਹਾਰਾ ਸੱਚੇ ਪਾਤਸ਼ਾਹ ਦਾ ਇਹਨੇ ਸੁੱਖ ਦਿੱਤੇ ਆ। ਕਿ ਜਦੋਂ ਵੀ ਸਾਨੂੰ ਲੱਗਦਾ ਹੈ। ਮਤਲਬ ਹਮੇਸ਼ਾ ਦਿਲਾਂ ਦੇ ਵਿੱਚ ਤਾਂ ਹੈ ਹੀ ਆ ਪਰ ਜਦੋਂ ਵੀ ਟਾਈਮ ਮਿਲਦਾ ਵਕਤ ਮਿਲਦਾ ਜ਼ਰੂਰ ਆਈ ਦਾ ਸ਼ੁਕਰਾਨਾ ਕਰੀਦਾ ਮਹਾਰਾ ਸੱਚੇ ਪਾਤਸ਼ਾਹ ਦਾ। ਇਹਨਾਂ ਦੀ ਅਪਾਰ ਕਿਰਪਾ ਹੈ। ਇਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਵੀ ਆ। ਹਾਂਜੀ। ਕੀ ਰਾਮ ਲਾ ਗਿਆ ਰ ਨਮਾ ਚੱਲੀ ਜਾ ਰਿਹਾ ਹੈ ਆਈ ਜਾ ਰਿਹਾ ਹੈ ਪਤਾ ਲੱਗ ਹੀ ਜਾਂਦਾ ਜਦੋਂ ਆ ਜਾਂਦਾ ਮੈਂ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਦੇ ਬੜਾ ਵਧੀਆ ਪ੍ਰਾਲਾਗ ਕਰ ਨਸ਼ਾ ਦੇ ਕਲਾਵੋ ਨੂੰ ਕਿਸ ਤਰ੍ਹਾਂ ਦੋ ਬਹੁਤ ਵਧੀਆ ਗੱਲ ਹੈ ਜੇ ਨਸ਼ਾ ਖਤਮ ਹੋ ਜਾਊਗਾ ਸਾਡੇ ਪੰਜਾਬ ਤੋਂ ਇਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ ਮੈਂ ਜਿਸ ਤਰ੍ਹਾਂ ਪੰਜਾਬੀ ਸਿਨੇਮਾ ਵਿੱਚ ਫਿਲਮਾਂ ਜਿਵੇਂ ਵੱਡੇ ਬਜਟ ਨਾਲ ਆਉਂਦੀਆਂ ਜਿਵੇਂ ਕਈ ਇੱਕੋ ਦਿਨ ਦੇ ਵਿੱਚ 4-4 5-5 ਫਿਲਮਾਂ ਰਿਲੀਜ਼ ਹੋ ਜਾਂਦੀਆਂ ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਨੇ ਕਈ ਫਿਲਮਾਂ ਦਾ ਬਜਟ ਪ੍ਰੋਪਰ ਨਹੀਂ ਹੁੰਦਾ ਮੈਨੂੰ ਇਹਨਾਂ ਮੁੱਦਿਆਂ ਤੇ ਮੈਨੂੰ ਜ਼ਿਆਦਾ ਨਹੀਂ ਪਤਾ ਕਿਉਂਕਿ ਹਰ ਬੰਦਾ ਮਿਹਨਤ ਕਰਦਾ ਹੈ ਕਿਸੇ ਦਾ ਕਿੰਨਾ ਬਜਟ ਆ ਕਿਸੇ ਦਾ ਕਿੰਨਾ ਬਜਟ ਆ ਠੀਕ ਹੈ ਹਰ ਬੰਦਾ ਆਪਣੀ ਇੱਕ ਪਹੁੰਚ ਦੇ ਮੁਤਾਬਕ ਚੀਜ਼ ਬਣਾਉਂਦਾ ਹੈ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਤੁਸੀਂ ਪਿਆਰ ਦਿਆ ਕਰੋ ਦੇਖਿਆ ਕਰੋ ਦੇਖਣ ਜਾਇਆ ਕਰੋ ਮੂਵੀਆਂ ਚੰਗੀਆਂ ਮੂਵੀਆਂ ਤਾਂ ਹੀ ਬਣਨਗੀਆਂ ਜੇ ਤੁਸੀਂ ਸਾਰੇ ਜਾਣੇ ਪਿਆਰ ਦਿਓਗੇ ਭਿੰਦਰ ਜੀ ਠੀਕ ਹੈ ਨਾ ਜੀ ਪਰਿਵਾਰ ਸਮੇਤ ਜੀ ਧਰਮਿੰਦਰ ਸਾਹਿਬ ਪਹੁੰਚ ਗਏ ਬਾਜੀ ਆਪਣੇ ਆਸ਼ੀਰਵਾਦ ਲੈਣ ਆਏ ਗੁਰੂ ਮਹਾਰਾਜ ਤੋਂ ਹਮੇਸ਼ਾ ਜਦੋਂ ਵੀ ਮੌਕਾ ਮਿਲਦਾ ਹੈ ਆਈਦਾ ਹੈ ਤੇ ਬਸ ਸਾਰਿਆਂ ਨੂੰ ਇਹੀ ਆ ਵੀ ਜਦੋਂ ਟਾਈਮ ਮਿਲੇ ਜ਼ਰੂਰ ਦਰਸ਼ਨ ਕਰਨ ਆਇਆ ਕਰੀ। ਕੀ ਆ ਜਰ ਅਰਦਾਸ ਬੇਨਤੀ ਕੀ ਕੋ ਜੀ ਰਮਿੰਦਰ ਸਾਹਿਬ। ਬਸ ਸਰਬੱਤ ਦਾ ਭਲਾ ਮੰਗਿਆ ਜੀ ਸ਼ੁਕਰਾਨਾ ਕੀਤਾ ਬਸ ਇਹੀ ਸਾਡੀ ਅਰਦਾਸ ਹਮੇਸ਼ਾ ਇਹੀ ਹੁੰਦੀ ਹੈ। ਕਹਿੰਦੇ ਹਰ ਰਮਿੰਦਰ ਸਾਹਿਬ ਬਸ ਗੁਰੂ ਮਾਰਾ ਦਾ ਅਸ਼ੀਰਵਾਦ ਲੈਣ ਆਏ ਹਾਂ। ਮਹਾਰਾ ਸੱਚੇ ਪਾਤਸ਼ਾਹ ਦਾ ਇਹਨੇ ਸੁੱਖ ਦਿੰਦੇ ਆ। ਕਿ ਜਦੋਂ ਵੀ ਸਾਨੂੰ ਲੱਗਦਾ ਹੈ। ਮਤਲਬ ਹਮੇਸ਼ਾ ਦਿਲਾਂ ਦੇ ਵਿੱਚ ਤਾਂ ਹੈ ਹੀ ਆ ਪਰ ਜਦੋਂ ਵੀ ਟਾਈਮ ਮਿਲਦਾ ਵਕਤ ਮਿਲਦਾ ਜ਼ਰੂਰ ਆਈਦਾ ਸ਼ੁਕਰਾਨਾ ਕਰੀਦਾ ਮਹਾਰਾ ਸੱਚੇ ਪਾਤਸ਼ਾਹ ਦਾ। ਇਨਾਂ ਦੀ અપਾਰ ਕਿਰਪਾ ਹੈ ਇਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਵੀ ਹਾਂ ਕੀ ਨਵਾਂ ਲੱਗ ਗਿਆ ਨਵਾਂ ਚੱਲੀ ਜਾ ਰਿਹਾ ਆਈ ਜਾ ਰਿਹਾ ਪਤਾ ਲੱਗ ਹੀ ਜਾਂਦਾ ਜਦੋਂ ਆ ਜਾਂਦਾ ਮੈਂ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਦੇ ਬੜਾ ਵਧੀਆ ਉਪਰਾਲਾ ਕਰਦੇ ਨਸ਼ਾ ਦੇ ਖਿਲਾਫ ਉਹਨੂੰ ਕਿਸ ਤਰ੍ਹਾਂ ਦੇਖਦੇ ਬਹੁਤ ਵਧੀਆ ਗੱਲ ਹੈ ਜੇ ਨਸ਼ਾ ਖਤਮ ਹੋ ਜਾਊਗਾ ਸਾਡੇ ਪੰਜਾਬ ਤੋਂ ਇਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ ਮੈਂ ਜਿਸ ਤਰ੍ਹਾਂ ਪੰਜਾਬੀ ਸਿਨੇਮਾ ਵਿੱਚ ਫਿਲਮਾਂ ਜਿਵੇਂ ਵੱਡੇ ਬਜਟ ਨਾਲ ਬਣਦੀਆਂ ਜਿਵੇਂ ਕਈ ਇੱਕੋ ਦਿਨ ਦੇ ਵਿੱਚ 4-4 5-5 ਫਿਲਮਾਂ ਰਿਲੀਜ਼ ਹੋ ਜਾਂਦੀਆਂ ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਨੇ ਕਈ ਫਿਲਮਾਂ ਦਾ ਬਜਟ ਪੂਰਾ ਪ੍ਰੋਪਰ ਨਹੀਂ ਲੱਗਦਾ ਮੈਨੂੰ ਇਹਨਾਂ ਮੁੱਦਿਆਂ ਤੇ ਮੈਨੂੰ ਜ਼ਿਆਦਾ ਨਹੀਂ ਪਤਾ ਕਿਉਂਕਿ ਹਰ ਬੰਦਾ ਮਿਹਨਤ ਕਰਦਾ ਕਿਸੇ ਦਾ ਕਿੰਨਾ ਬਜਟ ਆ ਕਿਸੇ ਦਾ ਕਿੰਨਾ ਬਜਟ ਆ ਠੀਕ ਹੈ ਹਰ ਬੰਦਾ ਆਪਣੀ ਇੱਕ ਪਹੁੰਚ ਦੇ ਮੁਤਾਬਕ ਚੀਜ਼ ਬਣਾਉਂਦਾ ਹੈ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਤੁਸੀਂ ਪਿਆਰ ਦਿਆ ਕਰੋ ਦੇਖਿਆ ਕਰੋ ਦੇਖਣ ਜਾਇਆ ਕਰੋ ਮੂਵੀਆਂ ਚੰਗੀਆਂ ਮੂਵੀਆਂ ਤਾਂ ਹੀ ਬਣਣਗੀਆਂ ਜੇ ਤੁਸੀਂ ਸਾਰੇ ਜਾਨੇ ਪਿਆਰ ਦਿਓਗੇ ਬਾਜੀ ਠੀਕ ਹੈ ਨਾ ਜੀ ਪਰਿਵਾਰ ਸਮੇਤ ਜੀ ਹਰਮਿੰਦਰ ਸਾਹਿਬ ਪਹੁੰਚੇ ਬਾਜੀ ਆਪਣੇ ਆਸ਼ੀਰਵਾਦ ਲੈਣ ਆਏ ਗੁਰੂ ਮਹਾਰਾਜ ਤੋਂ ਹਮੇਸ਼ਾ ਜਦੋਂ ਵੀ ਮੌਕਾ ਮਿਲਦਾ ਹੈ ਆਈਦਾ ਤੇ ਬਸ ਸਾਰਿਆਂ ਨੂੰ ਇਹੀ ਆ ਵੀ ਜਦੋਂ ਟਾਈਮ ਮਿਲੇ ਜਰੂਰ ਦਰਸ਼ਨ ਕਰਨ ਆਇਆ ਕੀ ਅਜ ਅਰਦਾਸ ਬੇਨਤੀ ਕੀਤੀ ਜੀ ਹਰਮਿੰਦਰ ਸਾਹਿਬ ਬਸ ਸਰਬੱਤ ਦਾ ਭਲਾ ਮੰਗਿਆ ਜੀ ਸ਼ੁਕਰਾਨਾ ਕੀਤਾ ਬਸ ਇਹੀ ਸਾਡੀ ਅਰਦਾਸ ਹਮੇਸ਼ਾ ਇਹੀ ਹੁੰਦੀ ਹੈ